ਲੈ ਵੀ ਚਾਹ ਤੇ ਬਹੁਤੀ ਸਵਾਦ ਬਣੀ ਆ।
ਹੈ ਕਿ ਨਹੀਂ?
ਮੈਂ ਤੇ ਐਵੇਂ ਨਹੀਂ ਚਾਹ ਪੀਂਦਾ ਰਿਹਾ ਤੁਹਾਡੇ ਘਰੋਂ।
ਉਹ ਮਾਮਾ, ਮਾਤਾ ਮੇਰੇ ਹੱਥਾਂ ਜਾਦੂ ਆ।
ਮੈਂ ਨਾ ਵੀ ਗੱਲ ਨਹੀਂ ਕਰਨ ਵਾਲੀ। ਤੇ ਮੇਰੀ ਗੱਲ ਸੁਣੋ, ਸਵੇਰੇ ਦਸ ਵਜੇ ਰੈਡੀ ਰਿਹੋ, ਠੀਕ ਆ?
ਹੂੰ।
ਹੁਣ ਮੁੱਕਰੀ ਨਾ ਹੁਣ, ਠੀਕ ਆ ਗੱਲੋਂ?
ਓਏ ਮੈਂ ਕਾਹਤੋਂ ਮੁੱਕਰਨਾ ਵਾ, ਮਾਤਾ ਮੰਨੀ ਆ।
ਆਹੋ, ਤੇ ਸਵੇਰੇ ਜਾਣਾ ਹੀ ਦੋਵਾਂ ਭਰਾਵਾਂ ਨੇ, ਨਾਲ ਬਾਪੂ ਨੂੰ ਤਿਆਰ ਕਰ ਲਈ ਭਾਵੇਂ।
ਆਹੋ। ਹੂੰ। ਆਹੋ, ਬਾਪੂ ਨੇ ਤੇ ਗੇਮ ਆ ਸਾਰੀ।
ਆਹੋ ਆਹੋ ਆਹੋ।
ਮੇਰੇ ਕੀ ਮੁੱਲ ਵਾ ਇੱਥੇ।
ਚੱਲ ਕੋਈ ਨਹੀਂ, ਤੇ ਮੈਂ ਫਿਰ ਜਾਵਾਂ, ਠੀਕ ਆ?
ਹੂੰ। ਚੱਲ ਠੀਕ ਆ ਮੇਰਾ ਭਰਾ।
ਆਹੋ, ਤੇ ਤੂੰ ਇੱਕ ਵਾਰੀ ਬਾਪੂ ਨਾਲ ਸਲਾਹ ਕਰਕੇ ਮੈਨੂੰ ਫੋਨ ਕਰ ਦੇ।
ਠੀਕ ਵਾ।
ਆਹੋ, ਤੇ ਸਵੇਰੇ ਫਿਰ ਮੈਂ ਰੈਡੀ ਰਹੋ, ਠੀਕ ਆ? ਦਸ ਵਜੇ ਜਾਣਾ ਜੀ, ਹੁਣ ਮੁੱਕਰੀ ਨਾ ਕਿਸੇ ਗੱਲੋਂ।
ਚੱਲ ਠੀਕ ਆ।
ਆਹੋ, ਚੱਲ ਠੀਕ ਆ।
ਉਹ ਪੁੱਤ ਚੱਲ ਪਿਆ ਵਾਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਉਹ ਚਾਹ ਚੂ ਪੀ ਲੈਣੀ ਸੀ।
ਪੀ ਲਈ ਚਾਚਾ ਚਾਹ?
ਹੈਂ, ਕੰਮ ਆਇਆ ਕੋਈ?
ਪੀ ਲਈਏ ਚਾਹ ਤੇ। ਆਹ ਸਨੀ ਮੈਨੂੰ ਛੱਡਣ ਆਇਆ ਸੀਗਾ
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੇ ਬਣਾ ਦੇਣੀ ਮੁੰਡੇ ਦੀ ਗੱਲਬਾਤ ਕਿਤੇ ਹੁਣ ਕਿੱਦਾਂ।
ਉਹ ਭਰਾ ਬਣਾ ਦਿੰਦੇ ਆ, ਤੁਸੀਂ ਬਹੁਤੇ ਉਕਾ ਲਿਓ, ਕਿਤੇ ਕੋਈ ਚੰਦ ਨਾ ਚੜਾ ਲਿਓ।
ਉਹ ਚੰਦ ਕੀ ਚੜਾਉਣਾ ਚਾਚਾ, ਚਲੀਏ ਟਾਈਮ ਨਾਲ ਗਿਆ, ਟਾਈਮ ਲੰਘਦਾ ਜਾਣ ਡਿਆ ਵਾ।
ਹੈਂ, ਚੱਲ ਕੋਈ ਨਹੀਂ ਪੁੱਤ, ਕਰਨੇ ਆ ਸਲਾਹ ਸਲੂਹ ਮਾੜੀ ਮੋਟੀ, ਤੇ ਕੋਈ ਗੱਲ ਨਹੀਂ। ਜੇ ਤੁਹਾਨੂੰ ਯਾਰ ਹਾਂ ਕੀਤੀ ਆ ਨਾ, ਤੇ ਅਸੀਂ ਕਿਤੇ ਨਾ ਕਿਤੇ ਆਪਣਾ ਕੰਮ ਰੋਹ ਕਰ ਲੈਣਾ ਵਾ।
ਜਾਓ ਤੁਸੀਂ ਘਰ, ਮੈਂ ਮੈਂ ਵੀ ਜਾਵਾਂ ਫਿਰ।
ਚੱਲ ਠੀਕ ਆ ਪੁੱਤ, ਖਿਆਲ ਨਾਲ ਜਾਈਂ।
Okay okay.
ਚਲ ਗਿਆ ਵਾ, ਨਵਾਂ ਹੀ ਕੋਈ ਨਾ ਕੋਈ ਪੁਆੜਾ ਪਾਉਣ ਆਉਂਦਾ ਵਾ।
ਉਹ ਕਾਹਦਾ ਪੌੜਾ ਪਾਤਾ?
ਪੁਆੜਾ ਕਾਹਦਾ ਪਾਉਣਾ ਵਾ?
ਹੂੰ।
ਆ ਜਿਹੜਾ ਮੁੰਡਾ, ਇਹਨਾਂ ਕੋਲ ਚਾਰ ਕਿੱਲੇ ਹੈਗੇ ਆ ਤੇ ਸਾਡੇ ਗਰੀਬਾਂ ਦਾ ਕਹਿੰਦਾ ਤੂੰ ਕੱਢਣ ਡਿਆ ਵਾ।
ਉਹ ਮਾਤਾ, ਉਹਨੇ ਕਿਹੜਾ ਮੇਰਾ ਕਿੱਲਾ ਲਿਖਣਾ ਵਾ? ਲਿਖਣਾ ਤਾਂ ਏਜੰਟ ਨੇ ਆ।
ਵੇ ਮੈਨੂੰ ਨੀ ਕੁਛ ਪੱਲੇ ਪੈਂਦਾ ਮੇਰੇ ਤੇ, ਮੈਨੂੰ ਤੇ ਸਮਝ ਨਹੀਂ ਆਉਂਦੀ, ਪਤਾ ਨਹੀਂ ਕਿਹੜੀਆਂ ਗੱਲਾਂ ਕਰਨ ਡਿਆ ਵਾ ਤੂੰ।
ਹੂੰ।
ਹਾਂ
ਮਾਤਾ, ਸਮਝ ਲੱਗੂਗੀ ਜਦੋਂ ਟੈਲਾਂ ਲੱਗਣਗੀਆਂ ਇੱਥੇ।
ਚੱਲ
ਕਿੰਨਾ ਕੁ ਚਿਰ ਪੋਚਾ ਫੇਰਨਾ ਤੂੰ?
ਚੱਲ ਵੇਖਾਂਗੇ ਪੁੱਤ ਕਦੋਂ ਟੈਲਾਂ ਲਵਾ ਕੇ ਦਿੰਨਾ ਸਾਨੂੰ ਤੂੰ, ਕਿ ਜਾਂ ਵੀ ਪੁੱਟ ਦੇਣਾ ਜਿਹੜਾ ਹੈਗਾ ਵਾ।
ਹੂੰ। ਦੇ ਕੋਈ ਚੱਜ ਦੀ ਗੱਲ ਕਰਿਆ ਕਰ ਮਾਤਾ, ਤੂੰ ਸੜੀ ਗੱਲ ਕਰਦੀ ਆ।
ਚੱਜ ਦੀ ਕਰਨੀ ਆ ਮੈਂ।
ਹੂੰ।
ਹਾਂ ਉਹ ਆ ਗਿਆ ਈ ਪਿਓ ਤੇਰਾ, ਕਰ ਲਾ ਉਹਦੇ ਨਾਲ ਵੀ ਗੱਲ।
ਹੂੰ।
ਹਾਂ
ਚਲੋ ਵੇਖਦੇ ਆ ਪਿਓ ਕੀ ਆਂਦਾ। ਹੂੰ।
ਆਹੋ ਠੀਕ ਵਾ ਕੇ ਮੈਂ ਤੈਨੂੰ ਕੀ ਦੱਸਾਂ, ਸਲਾਹ ਤਾਂ ਸਾਡੇ ਦੋਵਾਂ ਜੀਆਂ ਦੀ ਆ।
ਆਹ।
ਲੈ ਕਰ ਲਾ ਗੱਲ ਹੁਣ, ਖਲੋ ਜਾ ਮੈਂ ਕੁਰਸੀ ਲਿਆਵਾਂ।
ਉਹ ਕਾਹਦੀ ਗੱਲ ਕਰਨੀ ਆ ਯਾਰ, ਇੱਥੇ ਗਿਆ ਸੀ ਅੱਡੇ ਤੱਕ ਜਰਾ।
ਕਿੱਥੇ ਗਏ ਸੀ?
ਇੱਥੇ ਆਓ ਮੁੰਡੇ ਲਾਗੇ, ਇੱਥੇ ਬਹੋ।
ਹੈਂ, ਤੂੰ ਵੀ ਬਹਿ ਜਾ
ਮੈਂ ਤੇ ਬੈਠੀ ਆ, ਆ ਵੇਖ ਲਾ ਪਿਓ ਤੇਰੇ ਦਾ ਹਾਲ। ਮੈਂ ਕਿਹਾ ਸੀ, ਮੈਂ ਕਿਹਾ ਕੱਪੜੇ ਲਾ ਜੋ, ਇਹੋ ਹੀ ਔਂਤਰਾ ਘਰ ਤੇ ਇਹੋ ਹੀ ਬਾਹਰ, ਇੱਕੋ ਹੀ ਝੱਗਾ ਵਾ, ਤੇ ਮੁੜ ਕੇ ਜੇ ਕਿਤੇ ਜਾਣਾ ਪੈ ਗਿਆ ਤੇ ਫੇਰ
ਹੂੰ।
ਯਾਰ।
ਓਏ ਹੋਰ ਲੱਲਾਂਗੇ ਮਾਤਾ, ਐਵੇਂ ਤੂੰ ਸੜਦੀ ਰਿਹਾ ਕਰ,
ਮੈਂ
ਆਹ ਲੱਲਾਂਗੇ ਹੋਰ।
ਉਹ ਯਾਰ ਵੇਖ ਸ਼ਨੀ, ਮੈਂ ਗਿਆ ਸੀ ਬਟਾਲੇ ਆੜ੍ਹਤੀਏ ਵੱਲ, ਮੈਂ ਕਿਹਾ ਚੱਲ ਤੁਹਾਡੀ ਕਿੰਨੀ ਕੁ ਮਦਦ ਕਰ ਸਕਦਾ।
ਹਰ ਵੇਲੇ ਉਹਦਾ ਜਲੂਸ ਕਢਾਇਆ ਕਰ ਤੂੰ। ਅੱਛਾ। ਹੂੰ।
ਉਹ ਕਹਿੰਦਾ ਜਿੰਨੀ ਕੁ ਤੁਹਾਡੀ ਜਿੰਸ ਵਾ ਨਾ, ਉਹਦੇ ਹਿਸਾਬ ਨਾਲ ਮੈਂ ਲੱਖ ਕੁ ਰੁਪਈਆ ਦੇ ਸਕਦਾ।
ਚਲੋ ਲੱਖ ਰੁਪਈਆ, ਚਲੋ ਟਿਕਟ ਦਾ ਖਰਚਾ ਨਿਕਲ ਜੂ, ਟਿਕਟ ਦਾ ਨਿਕਲ ਜੂ।
ਹੈਂ, ਉਹ ਚੱਲ ਯਾਰ ਕੋਈ ਹੋਰ ਕੰਮ
ਉਹ ਜੇ ਮੇਰੀ ਗੱਲ ਸੁਣ ਬਾਪੂ, ਜੇ ਮਾਮੇ ਨੇ ਦੇ ਤੇ ਨਾ, ਫੇਰ ਆਪਾਂ ਆੜ੍ਹਤੀਏ ਕੋਲ ਨਹੀਂ ਚੁੱਕਣੇ।
ਯਾਰ, ਉਹ ਕੰਮ ਕੱਚਾ ਪੱਕਾ ਜਿਹਾ।
ਕੀ ਪਤਾ ਮਾਮਾ ਹੀ ਟਿਕਟ ਕਰਾ ਦੇ।
ਚਲੋ ਵੇਖ ਲਓ, ਤੇ ਹੁਣ ਟਾਈਮ ਆਉਣ ਤੇ ਪਤਾ ਲੱਗਣਾ।
ਕਿਉਂ ਮਾਤਾ?
ਆਹੋ ਕੋਈ ਪਤਾ ਨੀ ਗਾ, ਕਿਹਾ ਤਾਂ ਹੈਗਾ ਉਹਨੇ।
ਆਹੋ।
ਇਹੋ ਹੀ ਗਈ ਆ, ਇਹਨੂੰ ਹੀ ਪੁੱਛ ਕੀ ਕਹਿੰਦਾ ਸੀ ਉਹ।
ਨਹੀਂ ਉਹਨੇ ਬਥੇਰੀ ਤਸੱਲੀ ਦਿੱਤੀ ਆ।
ਮਾਤਾ ਨੇ ਦੱਸੀ ਆ ਮੈਨੂੰ ਗੱਲ,
ਹੈਂ,
ਹਾਂ
ਨਾ ਵੀ ਕਰਾਊਗਾ ਨਾ, ਚੱਲ ਤੂੰ ਆ ਵੀ ਹੱਥ ਟੋਕਾ ਆਪਣੇ ਕੋਲ ਰੱਖਿਆ ਹੀ ਆ।
ਓਏ ਆਹੋ, ਇਹ ਤੇ ਗੱਲ ਹੈਗੀ ਆ।
ਆਹੋ।
ਤੇ ਇੱਕ ਹੋਰ ਨਵੀਂ ਤਾਜੀ ਸੁਣ ਲਓ, ਆ ਸੈਰਸ ਆਇਆ ਸੀਗਾ ਤੇ ਆਂਦਾ ਵਾ ਵੀ ਅੱਧਾ ਕਿੱਲਾ ਉਹਨਾਂ ਗਹਿਣੇ ਕਰਨਾ ਵਾ ਤੇ ਅੱਧਾ ਕਿੱਲਾ ਹਰੇ ਕੀ ਕਰਨਾ ਵਾ, ਸਾਰਾ ਕਿੱਲਾ ਹੀ ਜਾਣਾ ਜੇ।
ਆਹੋ। ਹੂੰ। ਜਿੱਥੋਂ ਤੱਕ ਮੇਰਾ ਹਿਸਾਬ ਆ, ਸਾਰਾ ਹੀ ਕੰਮ ਮੁੱਕ ਜਾਣਾ।
ਉਹ ਬਾਪੂ ਗੱਲ ਸੁਣ, ਪੈਲੀ ਤੇ ਤੇਰੇ ਕੋਲ ਰਹਿਣੀ ਆ, ਕਿਸੇ ਨੂੰ ਕੰਨੋਂ ਕੰਨੀ ਖਬਰ ਨਹੀਂ ਹੋਣੀ।
ਇਹ ਤਾਂ ਪੁੱਤ ਟਾਈਮ ਹੀ ਦੱਸੂ,
ਅੱਧੇ ਕਿੱਲੇ ਦੀ ਰਜਿਸਟਰੀ ਆ, ਅੱਧਾ ਕਿੱਲੇ ਕੱਚਾ ਪੇਪਰ ਗਹਿਣੇ ਦਾ।
ਇਹ ਤਾਂ ਟਾਈਮ ਹੀ ਦੱਸੂਗਾ ਹੁਣ।
ਇਹ ਕੀ ਕਹਿਣ ਦੇ ਤੇਰੇ ਸਮਝ ਆਉਂਦੀ
ਅਜੇ ਨਹੀਂ ਮੇਰੇ ਪੱਲੇ ਕੁਛ ਵੀ ਪੈਂਦਾ, ਵੇਖੀ ਜਾਓ ਤੁਸੀਂ ਕਰਦਾ ਕੀ।
ਹੈਂ?
ਇਹਨੂੰ ਤਾਂ ਸ਼ੌਂਕ ਚੜਿਆ ਵਾ ਜਹਾਜ਼ ਤੇ ਬਹਿਣ ਦਾ।
ਜਿੰਨੇ ਪੈਸੇ ਉੱਥੇ ਲੱਗਦੇ ਆ ਨਾ, ਮੈਂ ਵੀ ਗੁੱਝਾ ਗੁੱਝਾ ਪਤਾ ਕਰਨ ਡਿਆ ਵਾ, ਕਹਿੰਦੇ ਵੀ ਕਿੱਲਾ ਪੂਰਾ ਹੀ ਲੱਗਦਾ ਵਾ।
ਉਹ ਬਾਪੂ ਏਜੰਟ ਮੇਰੇ ਵਾਲਾ ਤਾਂ ਫੇਰ ਚੰਗਾ ਵਾ, ਰਜਿਸਟਰੀਆਂ 'ਚ ਕਿੱਲੇ ਦੀਆਂ ਹੁੰਦੀਆਂ, ਪਰ ਮੇਰੇ ਵਾਲੇ ਦੀ ਤੇ ਅੱਧੇ ਕਿੱਲੇ ਦੀ ਰਜਿਸਟਰੀ ਆ, ਅੱਧਾ ਤੇ ਕੱਚਾ ਪੇਪਰ ਗਹਿਣੇ ਦਾ।
ਮੇਰੇ ਕੋਲ ਤੇ ਭਰਾ ਮਹਾਂ ਬਨੈਣ ਲਈ ਗਈ ਇੱਕ,
ਉਹ ਬਾਪੂ ਤੂੰ ਟੈਨਸ਼ਨ ਨਾ ਲੈ, ਬਨੈਣਾ ਦੇ ਢੇਰ ਲਾ ਦਾਂਗੇ।
ਅੱਗੇ ਮਾੜਾ ਮੋਟਾ ਆਰ ਹੀ ਤੇਰੇ ਪਿਓ ਕੋ ਬਾਹਰ ਜਾਣ ਦਾ, ਤੇਰਾ ਇਰਾਦਾ ਵੀ ਉਹ ਵੀ ਮੈਂ ਖੋਲਾਂ ਇਹਦਾ।
ਉਹ ਤੇ ਗੱਲ ਵਾ।
ਹਾਂ
ਕੀ ਯਾਰ ਬੰਦਾ ਕਰੇ ਯਾਰ।
ਉਹ ਮਾਤਾ ਤੂੰ ਕਿਉਂ ਟੈਨਸ਼ਨ ਲੈਨੀ ਆ?
ਮੇਰੀ ਸੁਣੋ ਗੱਲ, ਹੁਣ ਗੱਲ ਤੇ ਇਸ ਤਰ੍ਹਾਂ ਹੀ ਬਣਨੀ ਆ ਵੀ ਹੁਣ ਸਲਾਹ ਤੇ ਕਰਨੀ ਆਪਾਂ ਤਿੰਨਾਂ ਜਾਣਿਆਂ ਨੇ।
ਹੁਣ ਸਲਾਹ ਹੋ ਗਈ ਆ, ਉਹਨੂੰ ਮੁੰਡੇ ਨੂੰ ਕਰਤਾ ਇਹਨੇ ਪੱਕਾ ਵੀ ਸਵੇਰੇ ਦਸ ਵਜੇ ਨੂੰ ਗੱਡੀ ਲੈ ਕੇ ਆ ਜਾ। ਹੁਣ ਕਰੋ ਤਿਆਰੀਆਂ ਪਿਓ ਪੁੱਤ ਜਾਓ।
ਸਵੇਰੇ ਚੱਲੀਏ ਬਾਪੂ ਏਜੰਟ ਕੋਲ।
ਮੇਰੀ ਗੱਲ ਸੁਣੋ, ਏਡੀ ਛੇਤੀ ਫੈਸਲਾ ਨਾ ਲਓ, ਤੁਹਾਨੂੰ ਮੈਂ ਦੱਸਾਂ ਗੱਲ।
ਫੈਸਲਾ ਕਾਹਦਾ ਲੈਣਾ ਵਾ, ਉਹਦੇ ਮੱਥੇ ਤੇ ਲੱਗੋ।
ਉਹ ਸੰਨੀ, ਉਹ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ?
ਕੀ ਹੋ ਗਿਆ?
ਉਹ ਯਾਰ ਤੁਸੀਂ ਮੈਨੂੰ ਤੇ ਪੁੱਛ ਲਿਆ ਕਰੋ, ਏਡੇ ਏਡੇ ਵੱਡੇ ਫੈਸਲੇ ਆਪੇ ਤੁਸੀਂ ਮਾਂ ਪੁੱਤ ਲਈ ਜਾਂਦੇ ਜੇ ਯਾਰ।
ਮੇਰੀ ਸੁਣੋ ਗੱਲ, ਹੁਣ ਜੋ ਹੋ ਗਿਆ ਹੋ ਗਿਆ, ਇੱਕ ਵਾਰੀ ਆਪ ਜਾ ਕੇ ਏਜੰਟ ਦੇ ਮੱਥੇ ਤੇ ਲੱਗੋ ਵੀ ਉਹ ਚਾਹੁੰਦਾ ਕੀ ਆ।
ਉਹ ਬਾਪੂ ਉਹ ਜਦੋਂ ਦਾ ਸੈਰ ਸੀ ਡਿਆ ਮਿਲਣ, ਉਹ ਆਪ ਹੀ ਤੇ ਵੇਖੀਏ ਗੱਲ, ਚੱਕਰ ਕੀ ਆ ਵਿਚਲਾ।
ਗੱਲ ਤੇਰੀ ਸਹੀ ਆ,
ਆਹੋ ਕੱਲ ਕੀ ਕੰਮ ਆ
ਉੱਥੇ ਕਿਹੜਾ ਲਿਖ ਕੇ ਦੇ ਆਉਣਾ ਸਭ ਕੁਛ।
ਪਰ ਇੱਕ ਗੱਲ ਮੈਂ ਤੈਨੂੰ ਕਹਿੰਦਾ, ਮੈਨੂੰ ਕੱਲ ਵਾ ਕੰਮ ਕਿਤੇ ਤੇ ਅੱਗੇ ਪਿੱਛੇ ਦਾ ਪ੍ਰੋਗਰਾਮ ਰੱਖ ਲਓ।
ਤੁਹਾਨੂੰ? ਸਰਦਾ ਨਹੀਂ ਕੱਲ ਦਾ?
ਨਹੀਂ ਯਾਰ, ਕੱਲ ਕਿਤੇ ਜਾਣਾ ਨਾ, ਬੜਾ ਜ਼ਰੂਰੀ ਕੰਮ ਆ। ਤੈਨੂੰ ਕੀ ਪਤਾ ਗੁੱਜਾ ਗੁੱਜਾ ਮੈਂ ਕਿੱਥੇ ਕਿੱਥੇ ਫਿਰਨ ਡਿਆ ਵਾਂ।
ਚੱਲ ਕੋਈ ਨੀ ਸਰ ਜਾਣਾ ਵਾ,
ਉਹ ਕੋਸ਼ਿਸ਼ ਤੇ ਕਰੋ, ਕੋਸ਼ਿਸ਼ ਕਰੋ।
ਹੈਂ,
ਹਾਂ ਉਹਨੇ ਹੁਣ ਗੱਡੀ ਵੀ ਕਹੀ ਹੈ, ਕੱਲ ਨੂੰ ਗੱਡੀ ਲਿਆਊਗਾ ਅਗਲਾ।
ਚੱਲ ਵੇਖ ਲਾਂਗੇ ਫਿਰ।
ਆਹੋ ਕਿੱਥੇ ਬੱਸਾਂ 'ਚ ਧੱਕੇ ਖਾਵਾਂਗੇ।
ਫਿਰ ਇਸ ਤਰ੍ਹਾਂ ਗੱਲ ਹੀ ਉਹ ਸ਼ਾਮਾਂ ਜੀ ਦਾ ਟਾਈਮ ਰੱਖ ਲਿਓ।
ਉਹ ਨਹੀਂ ਨਹੀਂ, ਉਹ ਪਹਿਲੇ ਟਾਈਮ ਜਾਣਾ ਪੈਣਾ ਵਾ, ਸ਼ਾਮਾਂ ਨੂੰ ਗਾੜੀ ਕਿੱਥੇ ਜਾਣਾ ਵਾ
ਹਾਂ ਤੇਰਾ
ਐਡੀ ਦੂਰ ਤੇ ਜਾਣਾ ਵਾ, ਸ਼ਾਮਾਂ ਨੂੰ ਜਾਣਾ।
ਤੂੰ?
ਹਾਂ ਨਾ ਕੱਪੜੇ ਲਾਓ ਜਾ ਕੇ,
ਚੱਲ ਇਹੋ ਪਾਗਲਾਂ ਨੇ ਸਵੇਰੇ ਫਿਰ ਹੁਣ ਕੀ ਆ।
ਆਹੋ ਇਹੋ ਸਵੇਰੇ ਪਾ ਜਿਓ, ਇੰਨੇ ਕੱਪੜੇ ਕਿੱਥੋਂ ਲੈਣੇ ਆ।
ਉਹ ਮੇਰੀ ਗੱਲ ਸੁਣ, ਉਹ ਕਿਤੇ ਕਿਨੂੰ ਚਾਹ ਪਾਣੀ ਤੇ ਰੋਟੀ ਬੁਰਕੀ ਪੁੱਛ ਲਿਆ ਕਰੋ।
ਮੈਨੂੰ ਵੀ ਨਹੀਂ ਪੁੱਛੀ।
ਲੈ ਅਜੇ ਹੁਣ ਚਾਹ ਪਿਆਲੀ ਇਹਨੂੰ ਮੈਂ,
ਹੂੰ ਰੋਟੀ।
ਮੇਰੀ ਗੱਲ ਸੁਣ, ਇਹਨੂੰ ਕਾਹਦੀ ਭੁੱਖ ਲੱਗਣੀ ਆ?
ਖਾ ਲਈ ਰੋਟੀ ਵੀ।
ਤੂੰ ਤੇ ਅਮਰੀਕਾ ਬੈਠਾ ਵੀਰ।
ਬਾਪੂ ਉਹ ਮੇਰੀ ਗੱਲ ਸੁਣ, ਉਹ ਪੀਜੇ ਵੀ ਖਾ ਲਾਂਗੇ, ਮੈਂ ਤਾਂ ਤੈਨੂੰ ਵੀ ਖਵਾਉਂਗਾ, ਇਕੱਲਾ ਨਹੀਂ ਖਾਂਦਾ।
ਤੂੰ ਤਾਂ ਪੀਜੇ ਪੂਜੇ ਖਾਇਆ ਕਰੀ ਹੁਣ। ਆਹ ਮੈਂ ਖਾਣੇ ਆ ਪੀਜੇ, ਮੇਰੇ ਕਰਮਾਂ 'ਚ ਕਿੱਥੋਂ ਪੀਜੇ ਆ।
ਉਹ ਜਾ ਯਾਰ ਉੱਠ, ਉਹ ਚੰਗਾ ਭਰਾ, ਕੋਈ ਨਹੀਂ
ਉਹ ਯਾਰ ਤੁਸੀਂ ਕੋਈ ਚੰਗਾ ਸੋਚਿਆ ਕਰੋ।
ਚੰਗਾ ਚੱਲ ਆਜੋ ਖਾ ਲਓ ਰੋਟੀ, ਦਵੇਂ ਹੱਥ ਧੋਵੋ।
ਸਵੇਰੇ ਵੇਖਨੇ ਜੰਡ ਜੁੰਟਲ ਜਾ ਕੇ ਕਿਤੇ।
ਮੈਂ ਵੀ ਚੱਕਰਾਂ 'ਚ ਹੀ ਪਾਏ ਆ ਘਰ ਦੇ। ਚਲੋ ਮਹਾਰਾਜ ਚੰਗੇ ਚੰਗੇ ਦਿਨ ਮੋੜੀ।
ਲੱਗਦਾ ਤਿਆਰ ਹੋ ਗਏ ਆ, ਬਾਹਰ ਬੈਠੇ ਦੋਵੇਂ ਜਣੇ। ਪਹਿਲਾਂ ਹਾਰਨ ਮਾਰਨਗੇ, ਉਹਨਾਂ ਚਿਰ ਗੱਡੀ ਪੈਕ ਕਰ ਲੈਂਦੇ ਆ।
ਬਾਪੂ, ਉਹ ਛੇਤੀ ਕਰ, ਆਉਣ ਵਾਲਾ ਹੋਣਾ ਵਾ।
ਹਾਂ
ਉਹ ਮੈਨੂੰ ਤਾਂ ਲੱਗਦਾ ਆ ਹੀ ਗਿਆ ਵਾ, ਆ ਗਿਆ ਲੱਗਦਾ।
ਚੱਲ ਗਾ ਯਾਰ। ਹੈਂ ਆ ਗਿਆ ਵਾ, ਰੋਟੀ ਮੈਂ ਖਾ ਲਈ।
ਰੋਟੀ ਖਾ ਲਈ ਆ? ਮੈਂ ਨਹੀਂ ਖਾਧੀ।
ਉਹ ਮੇਰੀ ਗੱਲ ਸੁਣ ਰਾਜ, ਕੁਲਚੇ ਕਲਚੇ ਖਾ ਲਾਂਗੇ, ਠੀਕ ਨੀ?
ਚੱਲ
ਆਹੋ ਆ ਜਾ।
ਬਾਪੂ, ਪੈਸਾ ਹੈ ਕੋਈ ਜੇਬ 'ਚ?
ਰੁਪਈਆ ਹੈਗਾ ਮੇਰੇ ਕੋਲ ਦਸ ਹਜ਼ਾਰ।
ਅੱਛਾ, ਮੈਂ ਉਹ ਸੋੜ ਨਹੀਂ ਕਰਨੀ, ਚੱਲ ਮੈਂ ਤੇਲ ਤੇ ਪਾ ਦਾਂਗੇ।
ਆਹੋ ਤੇ ਬਹੁਤੇ ਤੇ ਛੋਟ ਕਰਨੀ ਆ। ਹੈਂ ਉਹ ਚੱਲ ਕੋਈ ਨਹੀਂ, ਇੱਕ ਵਾਰੀ ਇਹ ਲੈ ਜਾ, ਇੱਕ ਵਾਰੀ ਅਸੀਂ ਲੈ ਜਾਂਗੇ।
ਉਹ ਟੋਲ ਟਾਲ ਵੀ ਲੱਗਦੇ ਆ, ਚੱਲ ਉਹ ਭਰ ਲੂਗਾ।
ਉਹ ਇੱਕ ਵਾਰੀ ਮੈਂ ਤੂੰ ਕਹਿਣ ਦਾ ਮਤਲਬ ਇਹ ਵੀ ਇੱਕ ਵਾਰੀ ਤੇਲ ਇਹ ਪਵਾ ਦੂਗਾ, ਅਗਲਾ ਫੇਰਾ ਕਿਹੜਾ ਫਿਰ ਅਸੀਂ ਪਾ ਦਾਂਗੇ ਇਹਨੂੰ, ਠੀਕ ਹੈ?
ਹਾਂ ਚੱਲ ਠੀਕ ਆ, ਖਾਣ ਦੇ ਪੈਸੇ ਤੂੰ ਦੇ ਦੀ ਫਿਰ।
ਉਹ ਚੱਲ ਫਿਰ ਚਾਹ ਪਾਣੀ ਤੇ ਮੈਂ ਦੇ ਦੂੰਗਾ, ਐਵੇਂ ਫਿਕਰ ਕਰੀ ਜਾਂਦਾ ਕਮਲਾ ਜਿਹਾ। ਹੈਂ ਬਗਾਨਾ ਮੁੰਡਾ ਨਾਲ ਆ, ਮੈਨੂੰ ਵੀ ਪਤਾ ਵਾ। ਹੈਂ ਹੱਦ ਹੋਈ, ਇਹਦਾ ਇਰਾਦਾ ਵੀ ਬੁੱਢੇ ਦਾ ਦਿਮਾਗ ਖਰਾਬ ਵਾ। ਬੜੇ ਸਿਆਣੇ ਬੰਦੇ ਅੱਜ ਕੱਲ੍ਹ ਦੇ ਨਿਆਣੇ, ਹੱਦ ਹੋਈ ਆ।
ਉਹ ਬੱਲੇ ਸੈਰਸ, ਕੀ ਹਾਲ ਵਾ?
ਆ ਜਾਓ ਯਾਰ। ਹੋਰ ਠੀਕ ਠਾਕ?
ਆ ਗਿਆ ਪੁੱਤ, ਸਤਿ ਸ੍ਰੀ ਅਕਾਲ।
ਸੱਚੀ ਅੱਛਾ ਜੀ।
ਸਤਿ ਸ੍ਰੀ ਅਕਾਲ। ਮੇਰੀ ਗੱਲ ਸੁਣ, ਤੇ ਸਮਾਨ ਸਾਰਾ ਰਹਿੰਦਾ ਉਹਦਾ ਜਿਹੜਾ ਵਿਖਾ ਲੈਣਾ ਕਾਗਜ਼ ਪੱਤਰ ਜਿਹਾ।
ਹਾਂਜੀ ਹਾਂਜੀ। ਨਹੀਂ ਲੈਣ ਤੇ ਸਾਰੇ ਲੈਣ ਦੇ ਆ।
ਹੈਂ
ਉਹ ਬਾਪੂ ਮੇਰੇ ਕਾਗਜ਼ ਪੱਤਰ ਰਹਿ ਗਏ ਈ ਓ।
ਤੇਰਾ ਭਲਾ ਹੋ ਜਾ, ਵੇਖ ਲਾ ਇਹਦਾ ਹਾਲ ਵੇਖਿਆ ਹੀ, ਜਿਹਨੂੰ ਇੱਥੇ ਨਹੀਂ ਪਤਾ ਕੱਖ ਲੱਗਣ ਡਿਆ ਤੇ ਯਾਰ ਐਡੀ ਦੂਰ ਪ੍ਰਦੇਸਾਂ 'ਚ ਕੀ ਕਰਨਾ ਇਹਨੇ।
ਉਹ ਚਲੋ ਕੋਈ ਨਹੀਂ ਹੁੰਦਾ ਵਾਧਾ ਘਾਟਾ। ਉਹ ਕੋਈ ਨਹੀਂ, ਮੈਂ ਨਾਲ ਹੀ ਆ, ਕੋਈ ਗੱਲ ਨਹੀਂ।
ਹੈਂ ਨਾਲ ਵਾਂ ਇੱਥੇ ਤੂੰ, ਹੱਦ ਹੋਈ ਆ ਯਾਰ।
ਚੱਲ ਤੁਸੀਂ ਤੇ ਬਹੁਤ ਗੱਡੀ 'ਚ
ਉਹ ਮੈਂ ਬਈਨਾਂ ਨੂੰ ਆਦ ਲੈਣ ਦੇ।
ਤਾਂ ਆ ਜਾਓ, ਆ ਜਾਓ, ਕੁਛ ਨੀ ਹੁੰਦਾ, ਆ ਜਾਣਾ ਵੀਰ ਨੇ।
ਓਏ ਆ ਗਾ, ਕਿੱਥੇ ਰਹਿ ਗਿਆ ਵਾ?
ਉਹ ਚਾਚਾ ਆ ਜਾਂਦਾ ਨਾ, ਹੋਰ ਨਾ ਕੋਈ ਰਹਿ ਜਾਵੇ ਉੱਥੇ, ਕੋਈ ਗੱਲ ਨਹੀਂ, ਹੌਸਲੇ ਨਾਲ।
ਓਏ ਆ ਯਾਰ ਗਾ, ਮੁੜ ਕੇ ਲੇਟ ਹੋ ਗਏ, ਤੈਨੂੰ ਪਤਾ ਕੰਮ।
ਉਹ ਬਾਪੂ ਕਾਗਜ਼ ਪੱਤਰ ਉੱਥੇ ਕਾਹਲੀ,
ਓਏ ਇੱਧਰ ਬਹਿ, ਇੱਧਰ ਗਾੜੀ ਬਹਿ, ਮੈਂ ਮਗਰ ਬਹਿ ਜਾਣਾ ਵਾ।
ਉਹ ਕ- ਕਾਗਜ਼ ਪੱਤਰ ਕਿਹੜਾ ਉੱਥੇ ਲੱਗਣਾ, ਪਲਾਸਟਿਕ ਦਾ ਮੇਰੇ ਕੋਲ ਕੁਛ ਨਹੀਂ ਹੁੰਦਾ।
ਮੂੰਹ ਚੁੱਕਿਆ ਵਾ ਅਮਰੀਕਾ ਨੂੰ।
ਚੱਲ ਸ਼ੁਕਰ ਆ ਮਾਲਕਾ, ਚੱਲ ਤੁਰੇ ਤੇ ਸਹੀ। ਮੁੰਡਾ ਵਿਚਾਰਾ ਤਰਲੇ ਲੈਂਦਾ ਵਾ, ਬਾਹਰ ਜਾਣਾ ਵਾ। ਇੱਥੇ ਵੀ ਕੀ ਕਰੇ, ਨਾ ਕਿਤੇ ਨੌਕਰੀ ਮਿਲਣੀ ਆ, ਨਾ ਗੱਲ ਨਾ ਬਾਤ। ਜੇ ਇੱਥੇ ਸਰਕਾਰਾਂ ਨੌਕਰੀ ਦੇ ਦੇਣ ਤੇ ਕੀ ਲੋੜ ਆ ਬੱਚਿਆਂ ਨੂੰ ਬਾਹਰ ਜਾਣ ਦੀ? ਤਾਂ ਹੀ ਤੇ ਨਿਆਣੇ ਵਿਚਾਰੇ ਬਾਹਰ ਮੂੰਹ ਚੁੱਕਦੇ ਆ। ਇੱਥੇ ਰਹਿ ਕੇ ਸੁਪਨੇ ਵੀ ਨਹੀਂ ਪੂਰੇ ਹੁੰਦੇ ਨਿਆਣਿਆਂ ਵਿਚਾਰਿਆਂ ਦੇ। ਚੱਲ ਵਾਹਿਗੁਰੂ, ਅੱਜ ਗਏ ਆ ਘਰੋਂ, ਏਜੰਟ ਵੀ ਗਾੜੀ ਚੰਗਾ ਹੀ ਹੋਵੇ ਤੇ ਸਾਰੇ ਕੰਮ ਵਧੀਆ ਵਧੀਆ ਹੋ ਜਾਣ ਤੇ ਮੇਰੇ ਪੁੱਤ ਦੇ ਸੁਪਨੇ ਪੂਰੇ ਹੋ ਜਾਣ। ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਆਪਾਂ ਤੈਨੂੰ ਵੀ ਵੇਖ ਵੇਖ ਜੀਨੇ ਆ ਨਾ। ਚੱਲ ਮਾਲਕਾ ਸੱਚੇ ਪਾਤਸ਼ਾਹ, ਸਾਰਾ ਕੁਝ ਵਧੀਆ ਵਧੀਆ ਹੋ ਜਾਏ ਵਾਹਿਗੁਰੂ। ਮੇਰਾ ਤਾਂ ਕੱਲੀ ਦਾ ਘਰ ਖਲੋਣ ਨੂੰ ਜੀ ਨਹੀਂ ਕਰਨ ਡਿਆ। ਹੁਣ ਦੇ ਗਏ ਇਹਨਾਂ ਨੇ ਸ਼ਾਮਾਂ ਨੂੰ ਆਉਣਾ ਵਾ, ਐਡਾ ਵੱਡਾ ਦਿਨ ਵਾ, ਦਿਨ ਵੀ ਕਿੱਥੋਂ ਲੰਘਦੇ ਆ। ਕੰਮਕਾਰ ਵੀ ਹੁਣ ਝਾੜੂ ਵੀ ਨਹੀਂ ਲਾ ਸਕਦੀ ਮੈਂ ਅਜੇ, ਅਜੇ ਹੁਣ ਘਰੋਂ ਗਏ ਆ, ਇਹ ਵੀ ਠਹਿਰ ਕੇ ਲਾਉਂਗੀ। ਤੇ ਰੋਟੀ ਪਾਣੀ ਪੱਕਾ ਵਾ, ਸਖਤੇ ਪਕਾ ਲਿਆ ਅੱਜ, ਤੇ ਹੁਣ ਕੰਮ ਵੀ ਕੋਈ ਹੈ ਨਹੀਂ ਆ, ਤੇ ਕਰਾਂ ਕੀ? ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ। ਇਕੱਲੇ ਬੰਦੇ ਦਾ ਵੀ ਕੁਛ ਨਹੀਂ ਹਾਲ।
ਵਿਹੜਾ ਖਾਣ ਨੂੰ ਪੈਣ ਡਿਆ ਵਾ ਤੇ ਮੁੰਡੇ ਨੇ ਮੂੰਹ ਚੁੱਕਿਆ ਅਮਰੀਕਾ ਵੱਲ ਨੂੰ। ਅਮਰੀਕਾ ਚਲ ਗਿਆ, ਹੁਣ ਦਾ ਗਿਆ, ਕੀ ਪਤਾ ਕਿੰਨੇ ਸਾਲ ਲੱਗਣੇ ਆ, ਦੋ ਸਾਲ ਲੱਗਣੇ, ਤਿੰਨ ਲੱਗਣੇ ਆ ਕਿ ਪੰਜ ਲੱਗਣੇ ਆ। ਚਲੋ ਜਾਣਾ ਤੇ ਹੈ ਹੀ ਆ ਨਾ ਹੁਣ, ਜਾਵੇ ਨਾ ਤੇ ਵਿਚਾਰਾ ਇੱਥੇ ਵੀ ਕੀ ਕਰੂਗਾ, ਜਾਣਾ ਤਾਂ ਉਹਨੂੰ ਪੈਣਾ ਹੀ ਆ। ਇੱਕ ਤੇ ਮੇਰਾ ਇਰਾਦਾ ਬਣ ਡਿਆ ਵਾ ਪ੍ਰਭ ਕੇ ਘਰ ਜਾਵਾਂ, ਉੱਥੇ ਬਹਿ ਵੰਨੀ ਘੜੀ ਜਾ ਕੇ, ਇੱਥੇ ਕੀ ਕਰਨਾ ਵਾ, ਸਾਰਾ ਦਿਨ ਟਾਈਮ ਹੀ ਨਹੀਂ ਪਾਸ ਹੋਣਾ। ਚੱਲ ਏਦਾਂ ਕਰਦੀ ਆ, ਉਹਨਾਂ ਦੇ ਘਰ ਹੀ ਜਾਂਦੀ ਆ।